ਹੈਲੋ, ਰੰਗ ਪੰਜਾਬ ਦੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। Surjit Tumbar ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਬਹੁਤ ਹਿੰਮਤ ਕਰਕੇ ਇੱਕ ਲੋਕ ਗੀਤ ਮੈਂ ਲੈ ਕੇ ਆਈ ਹਾਂ, ਜਿਹੜਾ ਮਾਪਿਆਂ ਦੇ ਵੈਰਾਗ ਵਿੱਚ ਹੈ। ਸੁਣੋ। ਕੱਚਾ ਕੋਠਾ ਪੱਕੇ ਦਰਵਾਜ਼ੇ, ਜਿੱਥੇ ਵਸਦੇ ਨੇ ਧਰਮੀ ਮਾਪੇ, ਮਨਾ ਉੱਥੇ ਚਲੀਏ। ਕੱਚਾ ਕੋਠਾ ਪੱਕੇ ਦਰਵਾਜ਼ੇ, ਜਿੱਥੇ ਵਸਦੇ ਨੇ ਧਰਮੀ ਮਾਪੇ, ਮਨਾ ਉੱਠ ਚਲੀਏ। ਕੱਚਾ ਕੋਠਾ ਪੱਕੇ ਦਰਵਾਜ਼ੇ, ਜਿੱਥੇ ਵਸਦੇ ਨੇ ਵੀਰੇ ਰਾਜੇ, ਮਨਾ ਉੱਥੇ ਚਲੀਏ। ਕੱਚੇ ਕੋਠੇ ਤੇ ਬੋਲਣ ਬਟੇਰੇ, ਕੱਚੇ ਕੋਠੇ ਤੇ ਬੋਲਣ ਬਟੇਰੇ, ਜਿੱਥੇ ਖੇਲਣ ਭਤੀਜੇ ਮੇਰੇ, ਮਨਾ ਉੱਥੇ ਚਲੀਏ। ਕੱਚੇ ਕੋਠੇ ਤੇ ਰੱਖੀਆਂ ਏ ਚਾਬੀਆਂ, ਕੱਠੇ ਕੱਚੇ ਕੋਠੇ ਤੇ ਸਿੱਟੀਆਂ ਏ ਚਾਬੀਆਂ, ਜਿੱਥੇ ਰਹਿਣ ਰਾਣੀਆਂ ਭਾਬੀਆਂ, ਮਨਾ ਉੱਥੇ ਚਲੀਏ। ਕੱਚੇ ਕੋਠੇ ਦੇ ਉੱਪਰ ਚਾਬੀਆਂ, ਜਿੱਥੇ ਵਸਣ ਮੇਰੀਆਂ ਭਾਬੀਆਂ, ਮਨਾ ਉੱਥੇ ਚਲੀਏ।
ਕੱਚੇ ਕੋਠੇ ਤਖਤੇ ਓਲੇ, ਜਿੱਥੇ ਖੇਲੇ ਗੁੱਡੀਆਂ ਪਟੋਲੇ, ਮਨਾ ਉੱਥੇ ਚਲੀਏ। ਕੱਚੇ ਕੋਠੇ ਤੇ ਉੱਤੇ ਦੁਆਨੀ, ਗਿਆ ਬਚਪਨ ਆਈ ਜਵਾਨੀ, ਮਨਾ ਉੱਥੇ ਚਲੀਏ। ਕੱਚੇ ਕੋਠੇ ਦੇ ਉੱਪਰ ਛੱਲੀਆਂ, ਜਿੱਥੇ ਖੇਲਣ ਸਖੀਆਂ ਸਹੇਲੀਆਂ, ਮਨਾ ਉੱਥੇ ਚਲੀਏ। ਕੱਚੇ ਕੋਠੇ ਦੇ ਉੱਪਰ ਛੱਲੀਆਂ, ਜਿੱਥੇ ਖੇਲੀਆਂ ਰਲ ਕੇ ਸਹੇਲੀਆਂ, ਮਨਾ ਉੱਥੇ ਚਲੀਏ। ਕੱਚੇ ਕੋਠੇ ਦੇ ਤਖਤੇ ਓਲੇ, ਜਿੱਥੇ ਖੇਲੇ ਨੇ ਗੁੱਡੀਆਂ ਪਟੋਲੇ, ਮਨਾ ਉੱਥੇ ਚਲੀਏ। ਕੱਚੇ ਕੋਠੇ ਪੱਕੇ ਦਰਵਾਜ਼ੇ, ਜਿੱਥੇ ਵਸਦੇ ਨੇ ਧਰਮੀ ਮਾਪੇ, ਮਨਾ ਉੱਠ ਚਲੀਏ। ਕੱਚੇ ਕੋਠੇ ਪੱਕੇ ਦਰਵਾਜ਼ੇ, ਜਿੱਥੇ ਵਸਦੇ ਨੇ ਵੀਰੇ ਰਾਜੇ, ਮਨਾ ਉੱਠ ਚਲੀਏ, ਮਨਾ ਉੱਥੇ ਚਲੀਏ, ਮਨਾ ਉੱਥੇ ਚਲੀਏ। ਦੋਸਤੋ, ਇਹ ਬਚਪਨ ਦੀਆਂ ਯਾਦਾਂ ਦਾ ਗੀਤ ਸੀ। ਵਿਹਲੀ ਬੈਠੀ ਨੂੰ ਮੈਨੂੰ ਪਿਛੋਕੜ ਯਾਦ ਆਉਂਦਾ ਰਹਿੰਦਾ, ਕਿਉਂਕਿ ਉਹਨਾਂ ਦੇ ਜਾਣ ਨਾਲ ਮੈਂ ਬਿਲਕੁਲ ਵਿਹਲੀ ਹੋ ਗਈ ਹਾਂ ਅਤੇ ਪੁਰਾਣੀਆਂ ਯਾਦਾਂ ਆਉਂਦੀਆਂ ਰਹਿੰਦੀਆਂ। ਉਹਨਾਂ ਵਿੱਚੋਂ ਇੱਕ ਗੀਤ ਮੈਨੂੰ ਯਾਦ ਆਇਆ ਸੀ, ਮੈਂ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ। ਕਮੈਂਟ ਕਰਕੇ ਦੱਸਿਆ ਜੇ ਕਿਸ ਤਰ੍ਹਾਂ ਦਾ ਲੱਗਿਆ। ਹੌਲੀ ਹੌਲੀ ਮੈਂ ਤੁਹਾਡੇ ਨਾਲ ਸਾਂਝੇ ਕਰਿਆ ਕਰਾਂਗੀ ਗੀਤ, ਮਿਲਦੀ ਰਵਾਂਗੀ।
ਹੁੰਗਾਰਾ ਜ਼ਰੂਰ ਭਰਿਆ ਜੇ, ਕਿਉਂਕਿ ਤੁਹਾਡੇ ਪਿਆਰ ਦੀ ਬਹੁਤ ਆਸ ਆ ਮੈਨੂੰ। ਬੜਾ ਹੌਸਲਾ ਦਿੰਦੇ ਹੋ ਤੁਸੀਂ, ਬਹੁਤ ਹੁੰਗਾਰਾ ਭਰਦੇ ਹੋ। ਇੰਨਾ ਕਹਿੰਦੇ ਹੋਏ, ਸਭ ਰਾਜੀ ਖੁਸ਼ੀ ਰਹੋ, ਸਭ ਦੇ ਘਰ ਸੁੱਖ ਸਾਂਦ ਰਹੇ। ਸਤਿ ਸ੍ਰੀ ਅਕਾਲ।